ਸੀਐਮ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਸਰਕਾਰ ਦਾ ਬਹੁਤ-ਬਹੁਤ ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਆਪਾਂ ਨੇ ਪਿੰਡ ਢੈਪਈ, ਮਾਨਸਾ ਪਟਿਆਲਾ ਰੋਡ, ਢੈਪਈ ਪਿੰਡ ਦੇ ਵਿੱਚ ਜਿਹੜਾ ਇੱਥੇ ਟੋਲ ਪਲਾਜ਼ਾ ਬੰਦ ਪਿਆ ਸੀਗਾ, ਉਹਦੀ ਵੀਡੀਓ ਪਾਈ ਸੀਗੀ, ਕਿਉਂਕਿ ਇੱਕ ਇੱਥੇ ਨਾ ਅ, ਮਤਲਬ ਐਕਸੀਡੈਂਟ ਹੋਇਆ ਸੀਗਾ, ਅ, ਟਰੱਕ ਪਲਟ ਗਿਆ ਸੀਗਾ, ਕਾਫੀ ਨੁਕਸਾਨ ਹੋਇਆ ਸੀ ਉਹਦਾ। ਤੇ ਉਸ ਤੋਂ ਪਹਿਲਾਂ ਵੀ ਕਾਫੀ ਨੁਕਸਾਨ ਹੋਏ ਸੀਗੇ, ਜਿਵੇਂ ਇੱਕ ਨੌਜਵਾਨ ਦੀ ਮੈਰਿਜ ਹੋਣੀ ਸੀਗੀ, ਪੰਦਰਾਂ ਕੁ ਦਿਨ ਪਹਿਲਾਂ ਉਹਦੀ ਡੈਥ ਹੋ ਗਈ ਸੀ ਇੱਥੇ, ਤੇ ਉਹ ਕਾਰਨ ਬਣਿਆ ਸੀਗਾ ਜਿਹੜਾ ਇੱਥੇ ਟ- ਟੈਫੀ ਦੇ ਵਿੱਚ ਟੋਲ ਪਲਾਜ਼ਾ ਬੰਦ ਪਿਆ ਸੀਗਾ। ਪਰ ਅਸੀਂ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ, ਜਿਹੜੀ ਆਪਾਂ ਵੀਡੀਓ ਪਾਈ ਉਹ ਵੀਡੀਓ ਥੋੜੇ ਟਾਈਮ ਦੇ ਵਿੱਚ ਵਾਇਰਲ ਹੋਈ ਤੇ ਮਾਨ ਸਰਕਾਰ ਨੇ ਇਸ ਵੱਲ ਧਿਆਨ ਦਿੱਤਾ ਤੇ ਰੋਡ ਆ ਜਿਹੜਾ ਬਿਲਕੁਲ ਸਾਫ਼ ਕਰ ਦਿੱਤਾ ਗਿਆ ਹੈਗਾ। ਤੁਸੀਂ ਤਸਵੀਰਾਂ ਜਿਹੜੀਆਂ ਇਹ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ ਟੋਲ ਨੂੰ ਤੇ ਇੱਧਰ ਜਿਹੜਾ ਮਲਬਾ ਉਹ ਸਿੱਟ ਦਿੱਤਾ ਗਿਆ ਹੈਗਾ। ਸੋ ਇਹ ਵੀਡੀਓ ਨੂੰ ਸ਼ੇਅਰ ਤੁਸੀਂ ਪਹਿਲਾਂ ਵੀ ਕੀਤਾ ਸੀ ਤੇ ਆਹ ਵੀਡੀਓ ਨੂੰ।